ਪਹਿਲੀ ਵਾਰੀ ਖਰਾਬ ਹੋ ਗਿਆ ਨਾ, ਦੁਬਾਰੇ ਨਹੀਂ ਕਰਾਉਂਦਾ।
ਬਾਈ ਸਾਰੇ ਪਲੇਅਰਾਂ ਦਾ, ਬਾਈ ਪਲੇਅਰਾਂ ਨੂੰ ਵੀ ਪਤਾ ਹੈ ਤੇ ਪ੍ਰਬੰਧਕਾਂ ਨੂੰ ਵੀ ਪਤਾ ਵੀ ਕਿਹਦਾ ਵਜਨ ਆਉਂਦਾ, ਨਹੀਂ ਆਉਂਦਾ। ਕਿਉਂ ਐਵੇਂ ਯਾਰ, ਜਦੋਂ ਤੁਸੀਂ 70 75 ਖੇਡ ਕੇ ਘੋੜੇ ਮੋਟਰਸਾਈਕਲ ਨਹੀਂ ਜਿੱਤ ਸਕਦੇ, ਫਿਰ ਆਹ 63 65 ਦੇ ਵਿੱਚ ਜਿੱਤ ਕੇ ਕੀ ਸਾਬਤ ਕਰ ਲੋਗੇ? ਕਿਉਂ ਕਿਸੇ ਦੇ ਟੂਰਨਾਮੈਂਟ 'ਚ ਬਾਈ ਗੰਦ ਪਾਇਆ ਯਾਰ? ਕਿਉਂ ਮਾਹੌਲ ਖਰਾਬ ਕਰਿਆ? ਇੱਥੇ 70 70 ਕਿਲੋ ਵਾਲੇ ਬੰਦੇ ਗਰਾਊਂਡ 'ਚ ਵੜੇ ਫਿਰਦੇ ਆ, ਜੇ ਕੋਈ ਬੋਲਦਾ ਨਹੀਂ ਤੇ ਇਹ ਥੋੜ੍ਹੀ ਆ ਬਾਈ ਕੋਈ ਚੁੱਪ ਆ ਯਾਰ। ਇਹ ਕੋਈ ਸਵਾਦ ਥੋੜਾ ਟੂਰਨਾਮੈਂਟ ਦਾ। 2 ਵੱਜੇ ਵੇ ਨੇ, ਉਧਰ ਲਾਈਵ ਵੀ ਚੱਲੀ ਜਾਂਦਾ ਆ, ਲੋਕ ਵੀ ਬੈਠੇ ਨੇ, ਪਲੇਅਰ ਵੀ ਨੇ, ਸਾਰਿਆਂ ਨੂੰ ਪਤਾ ਵੀ ਜਿਹਦਾ ਕਿਹਦਾ ਵਜਨ ਕਿੰਨਾ ਵੱਧਦਾ, ਤੇ ਉਹ ਬਾਹਰ ਕਿਉਂ ਨਹੀਂ ਬਹਿੰਦਾ ਬਾਈ? ਉਹਨੂੰ ਸ਼ਰਮ ਨਹੀਂ ਆਉਂਦੀ ਪਲੇਅਰ ਨੂੰ ਖੇਡਦੇ ਨੂੰ ਯਾਰ? ਹੈਂ, ਹੱਦ ਹੋ ਗਈ। ਇੱਕ ਦਿਨ ਜਿੱਤ ਕੇ ਕਰ ਵੀ ਕੀ ਲਓਗੇ? ਠੀਕ ਆ, ਕਿਸੇ ਦਾ ਟੂਰਨਾਮੈਂਟ ਨਾ ਮੇਰਾ ਵੀਰ ਖਰਾਬ ਕਰੋ। ਤੇ ਉਹ ਮੈਂ ਇਹ ਗੱਲ ਕਹਿਣਾ ਵੀ ਚਲੋ ਆਪਾਂ ਪ੍ਰਬੰਧਕਾਂ ਨੂੰ ਵੀ ਕਹਿੰਦੇ ਆ, ਲਿਹਾਜ਼ਾਂ ਰੱਖਣੀਆਂ ਹੁੰਦੀਆਂ, ਗਰਾਊਂਡਾਂ ਤੋਂ ਬਾਹਰ ਰੱਖਿਆ ਕਰੋ। ਠੀਕ ਆ ਜੀ, ਗਰਾਊਂਡ ਦੇ ਵਿੱਚ ਇਹ ਚੀਜ਼ਾਂ ਲਿਆ ਕੇ ਕਬੱਡੀ ਨੂੰ ਬਦਨਾਮ ਕਰ ਰਹੇ ਹੋ ਤੁਸੀਂ। ਸਹੀ ਖੇਡੋ ਯਾਰ, 2 ਤੋਂ 3 ਘੰਟੇ ਹੋ ਗਏ ਗੰਦ ਪੈਂਦਿਆਂ ਨੂੰ ਟੂਰਨਾਮੈਂਟ ਦਾ। ਐਡੀਆਂ ਦੂਰੋਂ ਦੂਰੋਂ ਟੀਮਾਂ ਆਈਆਂ ਦੁਆਬੇ ਤੱਕ, ਤੁਸੀਂ ਆਹ ਜਲੂਸ ਦਿਖਾਉਣਾ ਹਰਿਆਣੇ 'ਚ, ਇਹ ਜਲੂਸ ਦਿਖਾਉਣਾ ਤੁਸੀਂ। ਸੋ ਬੇਨਤੀ ਆ ਬਾਈ, ਜਿਹੜੇ ਪਲੇਅਰ ਦਾ ਵਜਨ ਵੱਧ ਹੋਊਗਾ ਕੰਡੇ ਤੇ ਚੜ੍ਹਾ ਲਿਓ, ਬਾਹਰ ਹੋਊਗਾ ਤੇ ਬਾਕੀ ਮੈਚ ਹੋਣਗੇ। ਹੁਣ ਮੈਚ ਕਰਾ ਲਿਓ, ਨਹੀਂ ਸਾਰੇ ਰੈਫਰੀ ਤੇ ਸਾਰੇ ਕਮੈਂਟਰ ਅਸੀਂ ਗਰਾਊਂਡ ਤੋਂ ਬਾਹਰ ਚੱਲੇ ਆ ਜੀ। ਠੀਕ ਆ ਜੀ, ਇੱਕੋ ਫੈਸਲਾ ਕਰ ਲਿਓ। ਸਾਨੂੰ ਵੀ ਪਤਾ ਵੀ ਕਿਹੜੇ ਪਲੇਅਰ ਦਾ ਵਜਨ ਆਉਂਦਾ ਜਾਂ ਨਹੀਂ ਆਉਂਦਾ। ਮੈਂ ਠੇਠ ਪੰਜਾਬੀ 'ਚ ਹੋਣ ਲੱਗਿਆ ਵੀ ਮਿੰਟ ਹੀ ਮਾਰਦਾ। ਠੀਕ ਆ ਜੀ, ਆਪਾਂ ਕਿਸੇ ਤੋਂ ਕੋਈ ਲੈਣਾ ਨਹੀਂ ਇੱਥੇ ਗਰਾਊਂਡ 'ਚ। ਹਾਂ ਠੀਕ ਆ ਜੀ, ਜਿਹੜੇ ਪਲੇਅਰ ਦਾ ਵਜਨ ਆਉਂਦਾ ਉਹ ਖੇਡੂਗਾ, ਬਾਕੀ ਸਾਰੇ ਬਾਹਰ ਹੋ ਜਾਓ। ਹਾਂਜੀ, ਮੈਚ ਸ਼ੁਰੂ ਕਰਾ ਲਿਓ ਮੇਰਾ ਵੀ।
ਭਾਈ ਸਾਰੇ ਨਾ ਕਮੇਟੀ ਵਾਲੇ ਇੱਧਰ ਗੱਲ ਸੁਣ ਲਓ। ਭਾਈ ਅਸੀਂ ਨਾ 800-900 ਗ੍ਰਾਮ ਤੇ ਹਰੇਕ ਬੰਦੇ ਦੇ ਮੋਹਰ ਲਾਈ ਆ। ਅਸੀਂ ਡੇਰੇ ਦੀ ਸਹੁੰ ਖਾਂਦੇ ਆ, ਜੇ ਉਦੂੰ ਵੱਧ ਕਿਸੇ ਦੇ ਵੀ ਮੋਹਰ ਲਾਈ ਹੋਵੇ, ਠੀਕ ਆ, ਫੋਟੋ ਉਹਦੀ ਖਿੱਚੀ ਆ ਜਿਹਦਾ 800-900 ਗ੍ਰਾਮ ਭਾਰ ਵੱਧ ਆ, ਠੀਕ ਆ। ਜੇ ਹੁਣ ਦੇਖ ਲਓ, ਜਿਵੇਂ ਤੁਹਾਡਾ ਫੈਸਲਾ ਗਾ ਅਸੀਂ ਉਵੇਂ ਕਰ ਦੇਣੇ ਆ। ਜਿਹਨੇ ਖੇਡਣਾ ਖੇਡੋ, ਜਿਵੇਂ ਬਾਈ ਕਮੇਟੀ ਫੈਸਲਾ ਕਰ ਦੂ ਅਸੀਂ ਉਵੇਂ ਕਰ ਦਾਂਗੇ। ਬਾਈ ਮੈਂ ਨਾ ਡੇਰੇ ਦੀ ਸਹੁੰ ਖਾਨਾ ਗਾ, ਉਹਦਾ ਭਾਰ ਆਇਆਗਾ।
ਮੈਂ ਨਾ ਇੰਨਾ ਵੱਡਾ ਪਹਿਲੀ ਵਾਰੀ ਇੱਕ ਜ਼ਿੰਦਗੀ 'ਚ ਤੁਹਾਨੂੰ ਇਹ ਗੱਲ ਦੇਖ ਕੇ ਰੱਖੇ ਵੀ ਚੱਲ ਵਜਨੀਆਂ ਨੂੰ ਉਹ ਕਰਦਾ ਹਨਾ, ਪਹਿਲੀ ਵਾਰੀ ਖਰਾਬ ਹੋ ਗਿਆ ਨਾ, ਦੁਬਾਰੇ ਨਹੀਂ ਕਰਾਉਂਦਾ, ਦੁਬਾਰੇ ਕਰਾਉਂਦਾ ਹੀ ਨਹੀਂ ਮੈਂ। ਤੁਹਾਡੀ ਖੁਸ਼ੀ ਆ ਤਾਂ ਤੁਹਾਡੀ ਖੁਸ਼ੀ ਆ, ਮੇਰਾ ਤਾਂ ਕਰਤਾ ਨਾ, ਹੋਰ ਤਾਂ।